ਵਿੱਚ ਪਲਦੇ ਕਿਵੇਂ ਆਹਾਰ ਪਚਾਇਆ, ਪੂਰਨ ਪਰਮ ਪੁਰਖ ਪਰਮੇਸ਼ਰ ਤੇਰੀ ਪਰੇ ਪਰੇ ਹੈ ਮਾਇਆ।
ਆ ਥੰਮਾ ਬਿਨਾਂ ਆਕਾਸ਼ ਖਲੋਤਾ, ਇਹਦਾ ਕੌਣ ਸਹਾਰਾ?
ਨਾ ਵੇ ਭੈਣ ਤੇਰੀ ਅੱਜ ਤੈਨੂੰ ਹੈ ਬਰਬਾਦ ਕ੍ਰਿਸ਼ਨਾ ਵੇ, ਭੈਣ ਤੇਰੀ ਅੱਜ ਤੈਨੂੰ ਕਰਦੀ ਯਾਦ ਕ੍ਰਿਸ਼ਨਾ ਵੇ, ਆਹੇ ਭੈਣ ਤੇਰੀ ਅੱਜ ਤੈਨੂੰ। ਆਓ ਜ਼ਾਲਮ ਖੋਲ ਦੇਣਗੇ ਮੋਤੀ, ਮੈਂ ਤਾਂ ਹੋ ਗਈ ਨਾਥ ਅਨਾਥੀ, ਮਦਦ ਕਰ ਦੁਨੀਆ ਦੇ ਸਾਥੀ, ਬੇਕਸੂ ਤੇ ਪੰਗ ਦਿਆ ਬਣਦਾ ਨਹੀਂ ਫਰਮਾਇਸ਼ੀ, ਅੱਗੇ ਤੇਰੀ ਮਰਜ਼ੀ ਐ। ਕਹਿੰਦੀ ਹੇ ਤਰਲੋਕੀ ਨਾਥਾ ਤੇਰੇ ਮੂਹਰੇ।
ਕੋਲੇ ਗਿਆ, ਜਦੋਂ ਨੇੜੇ ਜੇ ਗਿਆ, ਕਹਿੰਦਾ ਵੀ ਕੌਣ ਹੈ ਤੂੰ? ਕਹਿੰਦਾ ਭਾਈ ਅੱਗੇ ਮੈਨੂੰ ਉਧਰਲੇ ਪਹਿਰੇਦਾਰ ਨੇ ਮੋੜਤਾ ਤੇ ਮੈਨੂੰ ਦੁਰਯੋਧਨ ਨੇ ਸੱਦਿਆ, ਮੈਂ ਦੁਰਯੋਧਨ ਕੋਲੇ ਜਾਣਾ ਹੈ। ਉਹ ਕਹਿੰਦਾ ਤੈਨੂੰ ਦੁਰਯੋਧਨ ਨੇ ਸੱਦਿਆ, ਦੋ ਮਾਰਾਂਗੇ ਗਿੱਚੀ ਚ ਘਸੁੰਨ ਹੈ, ਤੈਥੋਂ ਕੀ ਕਰਾਉਣਾ ਦੁਰਯੋਧਨ ਨੇ, ਜਾ ਮੁੜ ਪੁੱਠਾ। ਅੱਜ ਦੁਰਯੋਧਨ ਨੂੰ ਮਿਲਣਾ ਹੈ, ਦੁਰਯੋਧਨ ਨੇ ਮੈਨੂੰ ਆਪ ਬੁਲਾਇਆ ਹੈ। ਫੇਰ ਨਹੀਂ ਸਮਝੇ, ਉੱਥੋਂ ਵੀ ਮੋੜ ਤੇ ਤੀਸਰੇ ਗੇਟ ਆ ਕੇ ਭਗਵਾਨ ਉੱਥੇ ਆ ਕੇ ਕਿਹਾ, ਕਹਿੰਦਾ ਮੈਂ ਦੁਰਯੋਧਨ ਨੂੰ ਮਿਲਣਾ ਹੈ। ਉਹ ਕਹਿੰਦਾ ਤੇਰੇ ਵਰਗੀਆਂ ਸ਼ਕਲਾਂ ਦੁਰਯੋਧਨ ਨੂੰ ਮਿਲਣਗੀਆਂ, ਪੁੱਠਾ ਮੁੜ, ਸਾਡੇ ਹੱਥ ਦੇ ਵਿੱਚ ਇਹ ਡੰਡੇ ਫੜਾਏ ਹੋਏ ਆ, ਤੇਰੀ ਚਮੜੀ ਉਧੇੜ ਦਿਆਂਗੇ, ਮੁੜ ਜਾ ਪੁੱਠਾ। ਆਂਹਦਾ ਦੁਰਯੋਧਨ ਨੇ ਸੱਦਿਆ ਹੈ। ਜੇ ਤੂੰ ਕਹਿੰਦਾ ਅੱਜ ਕੋਈ ਆਵੇ ਕਿਸੇ ਨੂੰ ਮੋੜਨਾ ਨਹੀਂ, ਉਹ ਫੇਰ ਤੇਰੇ ਕੋਲੇ ਮੈਂ ਆਉਂਦਾ। ਤੂੰ ਤਾਂ ਪਤੰਦਰਾ ਸਾਰੇ ਮੇਰੇ ਭਗਤਾਂ ਤੇ ਬੰਨਣ ਲਾਤਾ ਵੀ ਕੋਈ ਗਰੀਬ ਗਰੂਬਾ ਅੰਦਰ ਨਾ ਵੜੇ। ਇਸ ਕਰਕੇ ਤਰਲੋਕੀ ਨਾਥ ਪ੍ਰੇਮ ਦੇ ਭੁੱਖੇ ਐ, ਤਾਂ ਹੀ ਭਗਵਾਨ ਬਾਗੇ। ਉਹ ਕਹਿੰਦਾ ਰੁਕਮਣੀ ਮੈਂ ਕਿਤੇ ਬਾਹਰ ਨਹੀਂ ਗਿਆ, ਮੇਰੀ ਕੋਈ ਬਾਜੀ ਨਹੀਂ ਹਰਦੀ। ਇਹ ਜਿਹੜੀ ਮੇਰੀ ਬਾਜੀ ਹੈ ਇਹ ਇੱਥੇ ਵਾਲਾ ਖੇਡ ਨਹੀਂ। ਅੱਖਾਂ ਬੰਦ ਕਰ, ਤੈਨੂੰ ਮੈਂ ਦਿਖਾਉਣਾ ਵੀ ਮੇਰੀ ਖੇਡ ਕਿੱਥੇ ਚੱਲ ਰਹੀ ਹੈ। ਇੱਕੋ ਜ਼ਾਲਮ ਜਰਵਾਣਿਆਂ ਨੇ ਮੇਰੀ ਨਰਦ ਨਜੋਰੀ ਘੇਰ ਲਈ ਤੇ ਹੁਣ ਮੈਂ ਉਹ
ਵਿੱਚ ਪਲਦੇ ਕਿਵੇਂ ਆਹਾਰ ਪਚਾਇਆ, ਪੂਰਨ ਪਰਮ ਪੁਰਖ ਪਰਮੇਸ਼ਰ ਤੇਰੀ ਪਰੇ ਪਰੇ ਹੈ ਮਾਇਆ।
ਪੈ ਗਏ। ਪ੍ਰਮਾਤਮਾ ਤੁਹਾਡੇ ਬੱਚਿਆਂ ਨੂੰ ਵੱਡੀਆਂ ਉਮਰਾਂ ਬਖਸ਼ੇ, ਪੜ੍ਹਾਈਆਂ ਬਖਸ਼ੇ, ਤਰੱਕੀਆਂ ਬਖਸ਼ੇ, ਨੌਕਰੀਆਂ ਪੱਕੀਆਂ ਬਖਸ਼ੇ ਤੇ ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖੇ। ਖੁਸ਼ੀਆਂ ਦੇ ਵਿੱਚ ਰਹੋ ਭਰਾਵੋ, ਰਾਜੀ ਰਹਿਣ ਤੁਹਾਡੇ ਬੱਚੇ। ਆਓ ਆਪਾਂ ਬੇਨਤੀ ਕਰੀਏ ਤੁਹਾਡੇ ਚਰਨਾਂ 'ਚ, ਇੱਕ ਸ਼ਬਦ ਹੋਰ ਬੋਲ ਕੇ ਉਸ ਤੋਂ ਬਾਅਦ ਕਥਾ ਤੋਰ ਕਥਾ ਤੋਰਾਂਗੇ। ਇਹ ਸੰਤ ਸਵਾਮੀ ਸੰਤ ਬਾਬਾ ਸਰਵਣ ਦਾਸ ਜੀ, ਤੁਹਾਡੇ ਚਰਨਾਂ 'ਚ ਕਿਹੜਾ ਸ਼ਬਦ ਬੋਲੋ?
ਬਣਦਾ ਨਹੀਂ ਫਰਮਾਇਸ਼ੀ, ਅੱਗੇ ਤੇਰੀ ਮਰਜ਼ੀ ਐ।